ਡਿਫੈਂਡਰ ਮੁੱਲ ਦਾ ਟਰੈਕਟਰ ਤੇ ਇੱਕ ਕਰੋੜ ਚਾਲੀ ਲੱਖ ਦਾ ਬੇਲਰ ਰਤੀਏ ਏਰੀਏ ਦੇ ਵਿੱਚ ਹੜੋਲੀ ਵਾਲੇ ਭਰਾ ਲੈ ਕੇ ਆਏ ਆ। ਸਾਡੇ ਏਰੀਏ ਦੇ ਵਿੱਚ ਚੱਲ ਰਿਹਾਗਾ। ਨਾਗਪੁਰ ਬਲੋਕ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਆ, ਜੇ ਚੁਟਕੀ ਦੇ ਵਿੱਚ ਵਾਹਣ ਖਾਲੀ ਕਰਵਾਉਣਾ ਗੱਠਾਂ ਬਣਾ ਕੇ, ਤਾਂ ਭਰਾਵਾਂ ਦੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਬਹੁਤ ਵਧੀਆ ਸਰਵਿਸ ਆ ਤੇ ਸਫਾਈ ਬਹੁਤ ਆ। ਜੇ ਗੱਲ ਕਰੀਏ ਆਪਾਂ ਗੱਠ ਦੀ, ਪੰਜ ਕੁਆਂਟਲ ਦੀ ਗੱਠ ਬਣਾਉਂਦਾ ਗਾ ਇਹ ਬੇਲਰ, ਤੇ ਇਹ ਪੱਚੀ ਤੋਂ ਤੀਹ ਸਕਿੰਟਾਂ ਦੇ ਵਿੱਚ ਗੱਠ ਬਣਾ ਕੇ ਤਿਆਰ ਕਰਕੇ ਬਾਹਰ ਕੱਢ ਦਿੰਦਾ ਗਾ। ਗੱਠ ਦੀ ਵੀ ਬਹੁਤ ਜ਼ਿਆਦਾ ਸਫਾਈ ਆ, ਥੱਲੇ ਕੁਛ ਨਹੀਂ ਛੱਡਦਾ, ਤੁਸੀਂ ਚੱਲਦਾ ਦੇਖ ਸਕਦੇ ਹੋ। ਇਹ ਜੋ ਬੇਲਰ ਆ ਬਾਹਰੋਂ ਇੰਪੋਰਟ ਹੋਇਆ, ਲੈਂਡ ਫੋਰਸ ਕੰਪਨੀ ਤੇ ਇੱਕ ਗੋਰਾ ਬਾਹਰੋਂ ਇਹਦੇ ਨਾਲ ਆਉਂਦਾ। ਲੈਂਡ ਫੋਰਸ ਕੰਪਨੀ ਦੇ ਇੰਜੀਨੀਅਰ ਮੌਕੇ ਤੇ ਆਉਂਦੇ ਆ, ਪੂਰਾ ਬੇਲਰ ਦਾ ਕੰਟਰੋਲ ਕਰਕੇ ਜਾਣਗੇ ਤੇ ਸਮਝਾ ਕੇ ਜਾਣਗੇ ਵਧੀਆ ਤਰੀਕੇ ਦੇ ਨਾਲ ਵੀ ਇਹ ਕਿਵੇਂ ਚੱਲਣਾ। ਤੇ ਇਹਨੂੰ ਚਲਾ ਰਿਹਾ ਜੋ ਇਸ ਟਾਈਮ ਮਾਲਕ ਖੁਦ ਆਪ ਚਲਾ ਰਹੇ ਨੇ ਇਸ ਨੂੰ। ਆਪਾਂ ਤੁਹਾਨੂੰ ਕੈਬਨ ਦੀ ਵੀਡੀਓ ਵੀ ਦਿਖਾਵਾਂਗੇ ਅੰਦਰੋਂ ਤੇ ਵਾਹਣ ਦੇ ਵਿੱਚੋਂ ਗੱਠਾਂ ਚੱਕਦੇ ਦੇ ਸ਼ੋਟ ਵੀ ਲਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਤੇ ਜੇ ਇਹਦੀ ਗੱਲ ਕਰੀਏ ਆਪਾਂ ਵੀ ਇਹ ਕਿੱਥੋਂ ਆਇਆ, ਇਹ ਬਾਹਰੋਂ ਇੰਪੋਰਟ ਹੋ ਕੇ ਆਇਆਗਾ। ਅੰਦਰ ਸਾਰਾ ਡਿਜੀਟਲ ਤੇ ਚੱਲਦਾ, ਇਹ ਸਾਰਾ ਕੰਪਿਊਟਰ ਸਿਸਟਮ ਆ, ਹੱਥ ਦੇ ਉੱਤੇ ਕੰਟਰੋਲਰ ਆ ਸਾਰਾ ਇਸਦਾ, ਸਕਰੀਨਾਂ ਵਿੱਚ ਲੱਗੀਆਂ ਹੋਈਆਂ। ਤੇ ਜੇ ਆਪਾਂ ਗੱਲ ਕਰੀਏ ਵੀ ਇਹ ਕਿੰਨਾ ਕਿੱਲਾ ਬਣਾ ਦਿੰਦਾ, ਤਕਰੀਬਨ ਜੇ ਇਕੱਠਾ ਵਾਹਣ ਆ ਇੱਕ ਦਿਨ ਦੇ ਵਿੱਚ ਇਹ ਸੌ ਕਿੱਲਾ ਵਾਹਣ ਦਾ ਬਣਾ ਦਿੰਦਾ, ਤੇ ਮਗਰ ਦੀ ਮਗਰ ਨਾਲ ਦੀ ਨਾਲ ਵਾਹਣ ਦੇ ਵਿੱਚੋਂ ਗੱਠਾਂ ਚੱਕੀ ਵੀ ਜਾਂਦੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਵਾਹਣ ਨਾਲ ਦੀ ਨਾਲ ਖਾਲੀ ਕਰੀ ਜਾਂਦੇ ਨੇ ਭਰਾ। ਟਰੈਕਟਰ ਭਰਾਵਾਂ ਕੋਲੇ ਹੈਗੇ ਨੇਗੇ ਫੋਰ ਬਾਈ ਫੋਰ, ਉਹ ਵੀ ਨੇ ਚੱਕਣ ਵਾਲੇ, ਤੇ ਨਾਲ ਲੇਬਰ ਵੀ ਪੂਰੀ ਆ। ਕਿੰਨੀ ਲੇਬਰ ਲੱਗਦੀ ਆ ਉਹ ਵੀ ਆਪਾਂ ਦੱਸਾਂਗੇ। ਤੇ ਗੱਲ ਦੇਖੋ ਮਿੱਤਰੋ, ਹੁਣ ਵਿੱਚੋਂ ਕੈਬਨ ਪੂਰਾ ਅੰਦਰੋਂ ਕੈਬਨ ਦੇਖੋ, ਤੁਸੀਂ ਨਿਗਾਹ ਮਾਰ ਸਕਦੇ ਹੋ, ਧੂੜ ਮਿੱਟੀ ਤੋਂ ਰਹਿਤ ਆ। ਤੇ ਅੰਦਰ ਮਿਊਜ਼ਿਕ ਸਿਸਟਮ ਵੀ ਲੱਗਿਆ, ਸਕਰੀਨਾਂ ਲੱਗੀਆਂ, ਏਸੀ ਚੱਲੀ ਜਾਂਦਾ ਗਾ, ਡਿਜੀਟਲ ਮੀਟਰ ਆ ਸਾਰਾ, ਤੇਲ ਵਾਲੀ ਸੂਈ, ਗਰਮ ਵਾਲੀ ਸੂਈ ਕਿੰਨੇ ਚੱਕਰਾਂ ਤੇ ਚੱਲੀ ਜਾਂਦਾ, ਸਭ ਕੁਝ ਡਿਜੀਟਲ ਅੱਖਰਾਂ ਦੇ ਵਿੱਚ ਹੀ ਮੂਹਰੇ ਆਉਂਦਾ ਗਾ। ਕੰਟਰੋਲਰ ਸਾਰਾ ਪਰਲੀ ਸੀਟ ਤੇ ਲੱਗਿਆ ਹੋਇਆ ਗਾ ਤੇ ਉੱਥੇ ਤੁਸੀਂ ਨਿਗਾਹ ਮਾਰ ਸਕਦੇ ਹੋ, ਹੱਥ ਦੇ ਉੱਤੇ ਸਾਰਾ ਕੰਟਰੋਲਰ ਆ। ਕਨੈਕਟਰ ਦੇ ਬੈਠਣ ਵਾਸਤੇ ਸਾਈਡ ਤੇ ਇੱਕ ਸੀਟ ਸਪੈਸ਼ਲ ਬਣੀ ਹੋਈ ਹੈ ਜਿੱਥੇ ਆਪਾਂ ਬੈਠੇ ਆ ਇਸ ਟਾਈਮ। ਜੇ ਗੱਲ ਕਰੀਏ ਆਪਾਂ ਗੱਠਾਂ ਚੱਕਣ ਦੀ, ਤਾਂ ਇੱਕ ਭਰਾਵਾਂ ਨੇ ਸਪੈਸ਼ਲ ਨਾਲ ਫੋਰ ਬਾਈ ਫੋਰ ਹੋਰ ਟਰੈਕਟਰ ਰੱਖਿਆ ਜੋ ਕਿ ਲੋਡਰ ਟਾਈਪ ਬਣਾਇਆ ਹੋਇਆ, ਉਹ ਗੱਠਾਂ ਚੱਕ ਕੇ ਟਰਾਲੇ ਦੇ ਉੱਤੇ ਲੋਡ ਕਰਦਾ ਗਾ। ਦੋ ਬੰਦੇ ਇਸ ਟਰੈਕਟਰ ਤੇ ਤੇ ਤਿੰਨ ਬੰਦੇ ਟਰਾਲੇ ਦੇ ਕੋਲੇ ਚਾਹੀਦੇ ਹੈਗੇ, ਕੋਈ ਬਾਹਲੀ ਲੇਬਰ ਦੀ ਲੋੜ ਹੈ ਨਹੀਂ ਗੀ ਇਸ ਦੇ ਨਾਲ। ਤੇ ਟਰੈਕਟਰ ਨੇ ਆਪੇ ਗੱਠ ਚੱਕਣੀ ਆ ਤੇ ਟਰਾਲੇ ਉੱਪਰ ਰੱਖਣੀ ਆ ਤੇ ਉੱਪਰ ਬਸ ਬੰਦੇ ਨੇ ਖਿੱਚ ਕੇ ਮਾੜੀ ਮੋਟੀ ਸੈਟਿੰਗ ਕਰਨੀ ਹੈਗੀ। ਤੁਸੀਂ ਦੇਖ ਸਕਦੇ ਹੋ ਕਿਵੇਂ ਮਿੰਟ ਦੇ ਵਿੱਚ ਗੱਠ ਚੱਕ ਕੇ ਲੈ ਗਿਆ ਤੇ ਟਰਾਲਾ ਲੋਡ ਕਰਤਾ। ਤੇ ਵਾਹਣ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਕਵਰ ਕਰਿਆਗਾ, ਮਿੰਟਾਂ ਦੇ ਵਿੱਚ ਕੰਮ ਨਿਬੇੜਤਾ। ਜੇ ਕਿਸੇ ਭਰਾ ਨੇ ਕੰਮ ਇਹ ਛੇਤੀ ਤੋਂ ਛੇਤੀ ਨਿਪਟਾਉਣਾ ਗਾ ਗੱਠਾਂ ਵਾਲਾ, ਤਾਂ ਇੱਕ ਵਾਰੀ ਭਰਾਵਾਂ ਦੇ ਨਾਲ ਸੰਪਰਕ ਜ਼ਰੂਰ ਕਰੋ। ਰਤੀਏ ਏਰੀਏ ਦੇ ਵਿੱਚ ਬੇਲਰ ਆ ਚੁੱਕਿਆ ਗਾ। ਪੂਰੀ ਬਰੀਕੀ ਦੇ ਨਾਲ ਵੀਡੀਓ ਆਪਾਂ ਹੋਰ ਬਣਾਵਾਂਗੇ, ਸੋ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਕਿੰਨੇ ਦਾ ਆਇਆ ਤੇ ਇਹ ਇਹਦੇ ਫੰਕਸ਼ਨ ਕੀ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ।